ਅਮਨਦੀਪ ਕੌਰ ਦੀਆਂ ਖਬਰਾਂ ਦੀ ਸਿਆਹੀ ਹਾਲੇ ਸੁੱਕੀ ਨਹੀਂ, ਟੀਵੀ ਚੈਨਲਾਂ ਦੇ ਉੱਤੇ ਗੱਲ ਹਾਲੇ ਮੁੱਕੀ ਨਹੀਂ ਕਿ ਮਨਜੀਤ ਸਿੰਘ ਦੀਆਂ ਖਬਰਾਂ ਆ ਗਈਆਂ। ਮਨਜੀਤ ਸਿੰਘ ਵੀ ਉਸੇ ਤਰੀਕੇ ਦੇ ਨਾਲ ਫੜਿਆ ਗਿਆ, ਪਰ ਇਹ 1 ਕਿਲੋ ਸਮੇਤ ਫੜਿਆ ਗਿਆ। ਅਮਨਦੀਪ ਕੌਰ 17 ਗ੍ਰਾਮ ਤੋਂ ਵੱਧ ਹੈਰੋਇਨ ਸਮੇਤ ਫੜੀ ਸੀ, ਇਹ 1 ਕਿਲੋ ਤੋਂ ਵੱਧ ਹੈਰੋਇਨ ਸਮੇਤ ਫੜਿਆ ਗਿਆ। ਨਾਲ ਇਹਦਾ ਇੱਕ ਸਾਥੀ ਰਵੀ ਆ। ਇਹ ਸੀਆਈਏ ਸਟਾਫ ਦੇ ਇੰਚਾਰਜ ਦੇ ਵੱਲੋਂ, ਅਧਿਕਾਰੀਆਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ ਤੇ ਰਣਜੀਤ ਐਵੀਨਿਊ ਦੇ ਵਿੱਚ ਪਰਚਾ ਦਰਜ ਕੀਤਾ ਗਿਆ। ਮਨਜੀਤ ਸਿੰਘ ਹੈ ਕੌਣ, ਹੁਣ ਸਵਾਲ ਇਹ ਪੈਦਾ ਹੁੰਦਾ। ਮਨਜੀਤ ਸਿੰਘ ਦੇ ਉੱਤੇ ਜ਼ਿੰਮੇਵਾਰੀਆਂ ਇਹ ਆ ਕਿ ਇੰਟੈਲੀਜੈਂਸ ਡਿਪਾਰਟਮੈਂਟ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਕਿ ਸਮਾਜ ਦੇ ਵਿੱਚ ਕੀ ਕੁਝ ਚੱਲ ਰਿਹਾ, ਕੀ ਕੁਝ ਹੋ ਰਿਹਾ, ਇਹਦੇ ਬਾਰੇ ਪੁਲਿਸ ਨੂੰ ਸਮੁੱਚੀ ਜਾਣਕਾਰੀ ਦੇਣਾ, ਕਿਉਂਕਿ ਇਹ ਇੰਟੈਲੀਜੈਂਸ ਡਿਪਾਰਟਮੈਂਟ ਬਹੁਤ ਮਹੱਤਵਪੂਰਨ ਹੁੰਦਾ। ਘਟਨਾ ਤੋਂ ਪਹਿਲਾਂ ਹੀ ਉਹਨਾਂ ਦੇ ਵੱਲੋਂ ਕਨਸੂਆਂ ਲਈਆਂ ਜਾਂਦੀਆਂ। ਇੰਟੈਲੀਜੈਂਸ ਡਿਪਾਰਟਮੈਂਟ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ, ਪਰ ਜੇਕਰ ਇੰਟੈਲੀਜੈਂਸ ਡਿਪਾਰਟਮੈਂਟ ਦਾ ਇੱਕ ਇੰਸਪੈਕਟਰ ਹੀ ਇਹ ਕੁਝ ਕਰੂਗਾ ਤੇ ਫਿਰ ਤਾਂ ਭਾਈ ਸ਼ਰਮ ਨਾਲ ਡੁੱਬਣ ਵਾਲੀ ਗੱਲ ਆ। 2 ਦਿਨ ਦੇ ਪੁਲਿਸ ਰਿਮਾਂਡ ਦੇ ਉੱਤੇ ਇਹਨੂੰ ਲਿਆ ਗਿਆ, 1 ਕਿਲੋ ਹੈਰੋਇਨ ਦੇ ਸਮੇਤ ਫੜਿਆ ਗਿਆ। ਪਤਾ ਲੱਗਾ ਜੀ ਕਿ 5 ਤੋਂ ਲੈ ਕੇ 6 ਕਰੋੜ ਜਾਂ ਇਸ ਤੋਂ ਵੱਧ ਵੀ ਹੋਵੇ, ਮੰਡੀ ਦੇ ਵਿੱਚ ਇਹਦੀ ਕੀਮਤ ਹੈਗੀ ਆ, ਮਾਰਕੀਟ ਵੈਲਿਊ ਜਿਹੜੀ ਉਹ ਇਸ ਹੈਰੋਇਨ ਦੀ ਇੰਨੀ ਆ। ਕਮਾਲ ਇਸ ਗੱਲ ਦੀ ਹੈ, ਦੁੱਖ ਇਸ ਗੱਲ ਦਾ ਵੀ ਪੰਜਾਬ ਦੀ ਪੁਲਿਸ ਦੇ ਇਹ ਕਿੱਸੇ ਹਰ ਰੋਜ਼ ਸਾਹਮਣੇ ਆਉਂਦੇ ਆ, ਹਰ ਰੋਜ਼ ਹੀ ਕੁਝ ਨਾ ਕੁਝ ਇਹੋ ਜਿਹਾ ਹੋਈ ਜਾਂਦਾ। ਹਾਲੇ ਤੱਕ ਅਮਨਦੀਪ ਕੌਰ ਦੇ ਬਾਰੇ ਕੋਈ ਭੇਤ ਨਹੀਂ ਸਾਹਮਣੇ ਆਇਆ ਵੀ ਭਾਈ ਉਹਦਾ ਕੀ ਪੁੱਛ ਪੜਤਾਲ ਦੇ ਵਿੱਚੋਂ ਨਿਕਲਿਆ ਕੀ ਆ। ਪੁਲਿਸ ਅਧਿਕਾਰੀ ਇਹ ਗੱਲ ਕਹਿੰਦੇ ਕਿ ਹਾਲੇ ਅਸੀਂ ਜਾਣਕਾਰੀ ਨਸ਼ਰ ਨਹੀਂ ਕਰ ਸਕਦੇ, ਅਸੀਂ ਤਾਂ ਜੀ ਸਿੱਧੀ ਅਦਾਲਤ ਦੇ ਵਿੱਚ ਹੀ ਉਹ ਰਿਪੋਰਟ ਪੇਸ਼ ਕਰਾਂਗੇ। ਪਰ ਲੰਘੇ ਕੱਲ ਉਹਦਾ ਰਿਮਾਂਡ ਨਹੀਂ ਮਿਲਿਆ ਤੇ ਪਤਾ ਲੱਗਾ ਜੀ ਕਿ ਇਹਨੂੰ ਭੇਜ ਦਿੱਤਾ ਗਿਆ ਹੁਣ ਜੇਲ੍ਹ ਦੇ ਵਿੱਚ। ਆਉਂਦੇ ਸਮੇਂ ਦੇ ਵਿੱਚ ਕੀ ਬਣੂਗਾ ਅਮਨਦੀਪ ਦੇ ਬਾਰੇ, ਕੀ ਉਹਦੇ ਬਾਰੇ ਨਵੇਂ ਖੁਲਾਸੇ ਹੋਣਗੇ, ਕੀ ਉਹਦੇ ਬਾਰੇ ਨਵੀਂ ਕਹਾਣੀ ਸਾਹਮਣੇ ਆਊਗੀ, ਜਾਂ ਜਿਹੜੀ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਸ਼ੱਕ ਦੀ ਗੁੰਜਾਇਸ਼ ਆ ਕਿ ਭਾਈ ਇਹਨੇ ਬਚ ਹੀ ਜਾਣਾ, ਕੁਝ ਨਹੀਂ ਹੋਣਾਗਾ, ਫਿਰ ਇਹ ਗੱਲ ਆ। ਹੁਣ ਉਹ ਗੱਲ ਆ ਕਿ ਇਹ ਗੱਲ ਆ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਪਰ ਇੰਟੈਲੀਜੈਂਸ ਡਿਪਾਰਟਮੈਂਟ ਦਾ ਇੰਸਪੈਕਟਰ ਹੋਵੇ, ਉਹਦੇ ਕੋਲੋਂ ਵੀ ਕਿਲੋ ਹੈਰੋਇਨ ਫੜੀ ਜਾਵੇ, ਇਹਦਾ ਮਤਲਬ ਇਹ ਆ ਕਿ ਭਾਈ ਵਾੜ ਹੀ ਹੁਣ ਤੱਕ ਖੇਤ ਨੂੰ ਖਾਂਦੀ ਰਹੀ ਆ। ਇਹਦਾ ਮਤਲਬ ਇਹ ਆ ਕਿ ਕੱਲੇ ਲੋਕ ਨਸ਼ਾ ਤਸਕਰ ਹੀ ਨਹੀਂ, ਕੱਲੇ ਆਮ ਲੋਕ ਹੀ ਇਹ ਨਸ਼ੇ ਦੇ ਆਦੀ ਨਹੀਂ, ਨਸ਼ਾ ਖਾਣ ਪੀਣ ਵਾਲੇ ਤੇ ਨਸ਼ਾ ਵੇਚਣ ਵਾਲੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਮਹਿਕਮੇ ਦੇ ਵਿੱਚ ਵੱਖ-ਵੱਖ ਅਹੁਦਿਆਂ ਦੇ ਉੱਤੇ ਬੈਠੇ ਹੋਏ ਲੋਕ ਵੀ ਆ। ਇਹ ਉਹ ਲੋਕ ਆ ਜਿਨ੍ਹਾਂ ਦੀ ਜ਼ਿੰਮੇਵਾਰੀ ਇਹ ਹੈ ਜੀ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਆਪਾਂ ਸਿਰੇ ਲਾਉਣਾ। ਇਹਨਾਂ ਨੇ ਜਾਣਕਾਰੀਆਂ ਦੇਣੀਆਂ ਇੰਟੈਲੀਜੈਂਸ ਡਿਪਾਰਟਮੈਂਟ ਨੇ ਕਿ ਭਾਈ ਫਲਾਨੀ ਥਾਂ ਤੇ ਨਸ਼ਾ ਵਿਕ ਰਿਹਾ, ਫਲਾਨੀ ਥਾਂ ਦੇ ਉੱਤੇ ਕਾਰਵਾਈ ਦੀ ਲੋੜ ਆ, ਆਹ ਗਤੀਵਿਧੀ ਉਲੀਕੀ ਜਾ ਰਹੀ ਆ। ਤੇ ਭਾਈ ਜਿਨ੍ਹਾਂ ਨੇ ਜਾਣਕਾਰੀਆਂ ਸੂਚਨਾਵਾਂ ਦੇਣੀਆਂ, ਉਹ ਤਾਂ ਆਪ ਇਸ ਕੰਮ ਦੇ ਵਿੱਚ ਲੱਗੇ ਹੋਏ ਆ। ਮਾੜਾ ਕਿਹਨੂੰ ਕਹੀਏ, ਚੰਗਾ ਕਿਹਨੂੰ ਕਹੀਏ, ਸਵਾਲਾਂ ਦਾ ਸਵਾਲ ਇਹ ਆ। ਪੰਜਾਬ ਦੇ ਵਿੱਚੋਂ ਨਸ਼ਾ ਇਵੇਂ ਮੁੱਕਣਾ ਨਹੀਂ, ਮੈਂ ਇਹ ਕੋਰੇ ਵਰਕੇ ਦੇ ਉੱਤੇ ਲਿਖ ਕੇ ਦੇਣ ਨੂੰ ਤਿਆਰ ਆ। ਪੰਜਾਬ ਦੇ ਵਿੱਚ ਨਸ਼ਾ ਇਦਾਂ ਮੁੱਕ ਹੀ ਨਹੀਂ ਸਕਦਾ। ਪੰਜਾਬ ਦੇ ਵਿੱਚੋਂ ਮੁਕਾਉਣ ਵਾਲੀ ਗੱਲ ਹੀ ਕੋਈ ਨਹੀਂ। ਕੱਲੇ ਘਰ ਢਾਉਣ ਦੇ ਨਾਲ ਪੰਜਾਬ ਦੇ ਵਿੱਚੋਂ ਨਸ਼ਾ ਨਹੀਂ ਜੇ ਮੁੱਕਣਾ।
ਆਪਾਂ ਉਹਦੀ ਬਿਲਡਿੰਗ ਢਾਤੀ, ਉਹਦਾ ਘਰ ਢਾਤਾ, ਇੱਦਾਂ ਨਸ਼ਾ ਨਹੀਂ ਮੁੱਕਣਾ। ਇਹ ਨਸ਼ਾ ਮੁਕਾਉਣ ਦੇ ਲਈ ਸਭ ਤੋਂ ਪਹਿਲਾਂ ਤਾਂ ਉਹਨਾਂ ਲੋਕਾਂ ਦੇ ਡੋਪ ਟੈਸਟ ਹੋਣੇ ਚਾਹੀਦੇ ਆ, ਜਿਹੜੇ ਲੋਕਾਂ ਦੀਆਂ ਜ਼ਿੰਮੇਵਾਰੀਆਂ ਲੱਗੀਆਂ ਜੀ ਕਿ ਫਲਾਣੀ ਥਾਂ ਦੇ ਉੱਤੇ ਜਾ ਕੇ ਆਪਾਂ ਨਸ਼ਾ ਤਸਕਰ ਫੜਦੇ ਆ। ਪਹਿਲਾਂ ਉਹਨਾਂ ਦੇ ਬਾਰੇ ਮੁਕੰਮਲ ਪੜਤਾਲ ਹੋਣੀ ਚਾਹੀਦੀ ਆ। ਮੈਂ ਫੇਰ ਇਹ ਗੱਲ ਕਹਿਣਾ, ਸਾਰੀ ਪੁਲਿਸ ਮਾੜੀ ਨਹੀਂ। ਕਿਸੇ ਵੀ ਵਿਭਾਗ ਦੇ ਵਿੱਚ, ਕਿਸੇ ਵੀ ਖੇਤਰ ਦੇ ਵਿੱਚ, ਕਿਸੇ ਵੀ ਮਹਿਕਮੇ ਦੇ ਵਿੱਚ ਸਾਰੇ ਲੋਕ ਗਲਤ ਨਹੀਂ ਹੁੰਦੇ। ਪਰ ਜਦੋਂ ਅਸੀਂ ਲੀਰਾਂ ਵਾਲੀ ਖਿੱਦੋ ਵਾਂਗੂ ਵੇਖੀ ਜਾਂਦੇ, ਵਿੱਚੋਂ ਹੋਰ ਲੀਰ ਨਿਕਲ ਆਈ, ਵਿੱਚੋਂ ਹੋਰ ਲੀਰ ਨਿਕਲ ਆਈ, ਜਾਂ ਕਹਿ ਦਈਏ ਗੰਢੇ ਦੀਆਂ ਪਰਤਾਂ ਦੇ ਵਾਂਗੂ ਵਿੱਚੋਂ ਹੋਰ ਪਰਤ ਨਿਕਲ ਆਈ, ਵਿੱਚੋਂ ਹੋਰ ਪਰਤ ਨਿਕਲ ਆਈ। ਕਦੇ ਮਨਦੀਪ ਸਿੰਘ, ਕਦੇ ਮਨਜੀਤ ਸਿੰਘ, ਕਦੇ ਅਮਨਦੀਪ ਕੌਰ, ਕਦੇ ਰਾਜਜੀਤ ਸਿੰਘ, ਕਦੇ ਕੁਛ ਤੇ ਕਦੇ ਕੁਛ। ਹੁਣ ਤੱਕ ਪੰਜਾਬ ਪੁਲਿਸ ਦੇ ਵਿੱਚ ਇਹੋ ਜਿਹੇ ਕਿੰਨੇ ਕਿੱਸੇ ਸਾਹਮਣੇ ਆਏ ਆ। ਉਹਨਾਂ ਕਿੱਸਿਆਂ ਦੇ ਬਾਰੇ ਜਾਣ ਕੇ ਸ਼ਰਮ ਆਉਂਦੀ ਆ ਵੀ ਯਾਰ ਇਹ ਸਾਡੀ ਰਾਖੀ ਕਰਦੇ ਆ। ਸ਼ਰਮ ਆਉਂਦੀ ਵੀ ਯਾਰ ਇਹਨਾਂ ਤੋਂ ਅਸੀਂ ਆਸ ਕਰਦੇ ਆ। ਸ਼ਰਮ ਆਉਂਦੀ ਵੀ ਯਾਰ ਇਹ ਲੋਕ ਤਨਖਾਹਾਂ ਲੈ ਕੇ ਲੋਕਾਂ ਨੂੰ ਹੀ ਮਾਰੀ ਜਾਂਦੇ ਆ। ਪੰਜਾਬ ਦੀ ਪੁਲਿਸ ਦੇ ਵਿੱਚ ਸੱਚੀ ਮੁੱਚੀ ਸਾਰਾ ਕੁਝ ਚੰਗਾ ਨਹੀਂ। ਬਾਕੀ ਸਮਾਜ ਦੇ ਵੱਖ-ਵੱਖ ਅੰਗਾਂ ਨੂੰ, ਵੱਖ-ਵੱਖ ਵਿਭਾਗਾਂ ਨੂੰ ਅਸੀਂ ਗੱਲ ਕਹਿ ਦਿੰਦੇ ਵੀ ਯਾਰ ਇਹ ਤਾਂ ਪਰੇ ਕਰੋ, ਪਰ ਜਿਨ੍ਹਾਂ ਦੇ ਕੋਲੇ ਦੁਖਿਆਰੇ ਲੋਕ ਜਾਂਦੇ ਹੁਣ ਉਹ ਤਾਂ ਆਪ ਹੀ ਕੰਮ ਦੇ ਵਿੱਚ ਆ। ਹੁਣ ਮਨਜੀਤ ਸਿੰਘ ਨੂੰ ਲੋੜ ਕੀ ਆ? ਮਨਜੀਤ ਸਿੰਘ ਦੇ ਬਾਰੇ ਕੀ ਸੂਚਨਾਵਾਂ ਆਉਂਦੀਆਂ? ਹੁਣ ਇਹ ਵੀ ਗੱਲ ਆ, ਪੁਲਿਸ ਨੇ ਪੁਲਿਸ ਨੂੰ ਫੜਿਆ, ਇਹ ਤਾਂ ਇੱਕ ਚੰਗੀ ਗੱਲ ਆ, ਪਰ ਗੱਲ ਇਹ ਜੀ ਕਿ ਪੁਲਿਸ ਨੇ ਇਹ ਕੰਮ ਕੀਤੇ ਹੀ ਕਿਉਂ, ਇਹ ਉਸ ਤੋਂ ਬਹੁਤ ਮਾੜੀ ਗੱਲ ਆ। ਸੋ ਇਸ ਮਾਮਲੇ ਦੇ ਵਿੱਚ ਹੁਣ ਵੇਖਦੇ ਆ ਭਾਈ ਮੋੜ ਕਿਹੜਾ ਕਿਹੜਾ ਆਉਂਦਾ। ਪਰ ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ, ਉਹਦੇ 'ਚ ਪਟਿਆਲਾ ਦੇ ਵੱਲ ਇੱਕ ਪਿੰਡ ਆ, ਪਿੰਡ ਦੀ ਸਰਪੰਚਣੀ ਦਾ ਘਰ ਵਾਲਾ ਜਿਹੜਾ ਉਹ 70 ਕਿਲੋ ਪੋਸਤ ਦੇ ਸਮੇਤ, 50 ਕਿਲੋ ਗਾਂਜੇ ਦੇ ਸਮੇਤ, ਕਹਿੰਦੇ ਵੀ ਕਾਫੀ ਉਹਦੇ ਵਿੱਚ 420 ਜਾਂ 430 ਗ੍ਰਾਮ ਕਹਿੰਦੇ ਅਫੀਮ ਸੀ, 12-13 ਲੱਖ ਦੇ ਡਰੱਗ ਮਨੀ ਸੀ। ਸੋ ਇਹਦੇ ਸਮੇਤ ਆਪਣੇ ਇੱਕ ਸਾਥੀ ਦੇ ਨਾਲ ਫੜਿਆ ਗਿਆ। ਉਹਦੀ ਘਰਵਾਲੀ ਪਿੰਡ ਦੀ ਸਰਪੰਚਣੀ ਹੈਗੀ ਆ, ਆ ਵੀ ਕੁਝ ਚੱਲੀ ਜਾਂਦਾ। ਲੰਘੇ ਕੱਲ੍ਹ ਫਰੀਦਕੋਟ ਦੀ ਬਾਜੀਗਰ ਬਸਤੀ ਦੇ ਵਿੱਚ ਪ੍ਰਗਟ ਸਿੰਘ ਨਾਂ ਦੇ ਇੱਕ ਬੰਦੇ ਦੇ ਘਰ ਦੇ ਉੱਤੇ ਬੁਲਡੋਜ਼ਰ ਚੱਲਿਆ। ਕਹਿੰਦੇ ਵੀ ਉਹਦੇ ਉੱਤੇ ਕਈ ਪਰਚੇ ਦਰਜ ਆ ਤੇ ਉਹਨੂੰ ਕਈ ਵਾਰ ਨੋਟਿਸ ਜਾਰੀ ਹੋਏ ਸੀ ਤੇ ਪੁਲਿਸ ਨੇ ਗੱਲ ਕਹੀ ਆ ਕਿ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਇਹ ਬੰਦਾ ਉਲਝਿਆ ਹੋਇਆ, ਇਸ ਕਰਕੇ ਇਹਦੇ ਘਰ ਦੇ ਉੱਤੇ ਪੀਲਾ ਪੰਜਾ ਚੱਲਿਆ। ਪਰ ਜਿਹੜੇ ਅਧਿਕਾਰੀ ਆ ਉਹ ਇਹ ਵੀ ਗੱਲ ਕਹਿੰਦੇ ਆ ਕਿ ਇਹਨੂੰ ਵਾਰ-ਵਾਰ ਨੋਟਿਸ ਜਾਰੀ ਕੀਤੇ ਗਏ, ਪਰ ਇਹਨੇ ਫੇਰ ਵੀ ਆਪਣਾ ਘਰ ਪਰੇ ਨਹੀਂ ਕੀਤਾ, ਇਹਨੇ ਨਜਾਇਜ਼ ਕਬਜ਼ਾ ਕਰਕੇ ਘਰ ਬਣਾਇਆ ਸੀਗਾ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਭਾਈ ਤਸਕਰੀ ਦੇ ਵਿੱਚ ਘਰ ਢਾਇਆ ਗਿਆ ਜਾਂ ਨਜਾਇਜ਼ ਕਬਜ਼ਾ ਕਰਕੇ ਘਰ ਬਣਾਇਆ ਸੀ, ਇਸ ਕਰਕੇ ਢਾਇਆ ਗਿਆ। ਹੁਣ ਲੋਕਾਂ ਦੇ ਮਨਾਂ ਵਿੱਚ ਕਈ ਤਰ੍ਹਾਂ ਦੇ ਸਵਾਲ, ਕਈ ਤਰ੍ਹਾਂ ਦੇ ਭੰਬਲ ਭੂਸੇ ਚੱਲਦੇ ਆ। ਸੋ ਇਹ ਇੱਕ ਬਹੁਤ ਵੱਡਾ ਮੁੱਦਾ ਵੀ ਪੰਜਾਬ ਦੇ ਵਿੱਚ ਬਣੀ ਕੀ ਕੀ ਜਾਂਦਾ। ਇਹ ਇੱਕ ਬਹੁਤ ਵੱਡਾ ਮੁੱਦਾ ਵੀ ਪੰਜਾਬ ਦੇ ਵਿੱਚ ਆਹ ਕੁਝ ਵੀ ਹੋਈ ਜਾਂਦਾ ਜਿਹਦੇ ਬਾਰੇ ਅਸੀਂ ਆਮ ਤੌਰ ਦੇ ਉੱਤੇ ਕਦੇ ਕਿਆਸ ਨਹੀਂ ਕੀਤਾ। ਇੱਕ ਮਨਜੀਤ ਸਿੰਘ ਨਹੀਂ, ਇੱਕ ਅਮਨਦੀਪ ਕੌਰ ਨਹੀਂ, ਇੱਕ ਅਮਨਦੀਪ ਕੌਰ ਦਾ ਸਾਥੀ ਨਹੀਂ, ਬਹੁਤ ਸਾਰੇ ਲੋਕ ਪਰਦੇ ਪਿੱਛੇ ਆ ਜਿਨ੍ਹਾਂ ਦਾ ਕਦੇ ਵੀ ਭੇਤ ਨਹੀਂ ਨਿਕਲ ਕੇ ਸਾਹਮਣੇ ਆਉਣਾ, ਕਿਉਂਕਿ ਉਹਨਾਂ ਦੀ ਅੰਗਲੀ ਸੰਗਲੀ ਆਪਣਿਆਂ ਦੇ ਨਾਲ ਬੜੀ ਗੂੜ੍ਹੀ ਆ, ਬੜੀ ਡੂੰਘੀ ਸਾਂਝ ਹੈਗੀ ਆ। ਇਸ ਕਰਕੇ ਉਹਨਾਂ ਨੂੰ ਬਚਾਉਣ ਵਾਲੇ ਸਿਰ ਤੋੜ ਯਤਨ ਕਰ ਰਹੇ ਆ। ਅਮਨਦੀਪ ਕੌਰ ਦੇ ਬਾਰੇ ਤਾਂ ਚਲੋ ਖਬਰਾਂ ਆ ਗਈਆਂ, ਆ ਮਨਜੀਤ ਸਿੰਘ ਦੀ ਖਬਰ ਇੱਕ ਕੋਨੇ ਦੇ ਵਿੱਚ ਲੁਕੀ ਹੋਈ ਆ ਵੀ ਇੰਟੈਲੀਜੈਂਸ ਦਾ ਇੱਕ ਅਧਿਕਾਰੀ ਹੈ ਜਿਹੜਾ, ਉਹ ਵੀ ਆਹ ਕੁਝ ਕਰੀ ਜਾਂਦਾ। ਪਤਾ ਨਹੀਂ ਪੰਜਾਬ ਦੇ ਵਿੱਚ ਤੁਹਾਡੇ ਗੁਆਂਢ ਦੇ ਵਿੱਚ ਰਹਿੰਦਾ ਕੌਣ ਇਸ ਕੰਮ 'ਚ ਲੱਗਾ, ਤੁਹਾਡੇ ਸਾਹਮਣੇ ਘਰ ਵਾਲਾ ਕੌਣ ਲੱਗਾ ਹੋਵੇ, ਤੁਹਾਡੇ ਆਪਣਿਆਂ ਦੇ ਵਿੱਚੋਂ ਕੌਣ ਲੱਗਾ ਹੋਵੇ। ਇਸ ਕਰਕੇ ਭਾਈ ਚੁਕੰਨੇ ਰਹਿਣਾ ਸਮੇਂ ਦੀ ਬਹੁਤ ਵੱਡੀ ਲੋੜ ਹੈ ਤੇ ਪੰਜਾਬ ਨੂੰ ਨਸ਼ਾ ਮੁਕਤ ਇਵੇਂ ਨਹੀਂ ਕੀਤਾ ਜਾ ਸਕਦਾ, ਇਹ ਤਾਂ ਪੱਥਰ ਤੇ ਲਕੀਰ ਵਾਲੀ ਗੱਲ ਆ। ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ, ਦੇਖੋ ਅੱਜ ਦੇ ਸਮੇਂ ਦੇ ਵਿੱਚ ਠੱਗੇ ਜਾਣਾ ਆਮ ਗੱਲ ਆ, ਪਰ ਠੱਗੀ ਦੇ ਤਰੀਕੇ ਕਿਵੇਂ ਆ, ਠੱਗੀ ਦੀਆਂ ਤਕਨੀਕਾਂ ਕਿਵੇਂ ਆ ਗਈਆਂ। ਜਲੰਧਰ ਦੇ ਵਿੱਚ ਲੰਮਾ ਪਿੰਡ ਚੌਂਕ ਆ, ਲੰਮਾ ਪਿੰਡ ਚੌਂਕ ਦੀ ਇੱਕ ਕੁੜੀ ਆ। ਅਸਲ ਦੇ ਵਿੱਚ ਇੱਥੋਂ ਦੇ ਔਰਤਾਂ ਦਾ ਇੱਕ ਗਰੋਹ ਆ ਜਿਹੜੀ ਕਿ ਭੋਲੇ ਭਾਲੇ ਲੋਕਾਂ ਨੂੰ, ਸ਼ਰੀਫ ਪਰਿਵਾਰਾਂ ਨੂੰ, ਪੈਸੇ ਵਾਲੇ ਪਰਿਵਾਰਾਂ ਨੂੰ ਵਿਆਹ ਦਾ ਝਾਂਸਾ ਦੇ ਕੇ ਫਸਾ ਲੈਂਦਾ, ਜਿਵੇਂ ਕਿ ਅੱਜ ਕੱਲ੍ਹ ਕੁਝ ਕੁ ਮੈਰਿਜ ਬਿਊਰੋ ਵਾਲੇ ਵੀ ਆ, ਕੁਝ ਕੁ ਉਹ ਵੀ ਤਾਂ ਲੋਕਾਂ ਨੂੰ ਗਲਤ ਜਾਣਕਾਰੀ ਦੇ ਕੇ ਗੱਲ ਕਹਿੰਦੇ ਵੀ ਤੁਹਾਡੀ ਧੀ ਇੱਥੇ ਵਿਆਹੀ ਜਾਵੇ ਸੁਖੀ ਰਵੇ, ਤੁਹਾਡਾ ਮੁੰਡਾ ਇੱਥੇ ਵਿਆਹਿਆ ਜਾਵੇ ਸੁਖੀ ਰਹੂਗਾ। ਪਤਾ ਲੱਗਾ ਜੀ ਕਿ ਇੱਥੇ ਜਲੰਧਰ ਦੇ ਵਿੱਚ ਕੁਝ ਸ਼ਾਤਰ ਔਰਤਾਂ ਜਿਨ੍ਹਾਂ ਦੇ ਵੱਲੋਂ ਕਿ ਰੋਗਾਂ ਤੋਂ ਗ੍ਰਸਤ ਕੁੜੀਆਂ, ਏਡਜ਼ ਵਾਲੀਆਂ ਕੁੜੀਆਂ ਤੇ ਜਿਹੜੀਆਂ ਨਸ਼ੇ ਦੇ ਵਿੱਚ ਪੱਟੀਆਂ ਪਈਆਂ ਉਹ ਕੁੜੀਆਂ, ਉਹਨਾਂ ਦੇ ਵਿਆਹ ਸ਼ਰੀਫ ਘਰਾਂ ਦੇ ਵਿੱਚ ਕਰਵਾਏ ਜਾਂਦੇ ਆ। ਜਦੋਂ ਰੌਲਾ ਪੈ ਜਾਂਦਾ ਫਿਰ ਤਲਾਕ ਦੇ ਨਾਂ ਦੇ ਉੱਤੇ ਮੋਟੀ ਰਕਮ ਵਸੂਲਦੀਆਂ। ਜਲੰਧਰ ਦੀ ਇੱਕ ਕੁੜੀ ਲੰਮਾ ਪਿੰਡ ਚੌਂਕ ਵਾਲੀ ਇੱਕ ਵਿਚੋਲਣ ਨੇ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਸ਼ਰੀਫ ਪਰਿਵਾਰ ਦੇ ਵਿੱਚ ਵਿਆਹਤੀ, ਝੂਠੇ ਸੱਚੇ ਦਾਅਵੇ ਕਰਕੇ, ਵਾਅਦੇ ਕਰਕੇ। ਇਹ ਗੱਲ ਕਹੀ ਵੀ ਕੁੜੀ ਬੜੀ ਸ਼ਰੀਫ ਆ, ਪਰ ਜਦੋਂ ਪਰਿਵਾਰ ਦੇ ਵਿੱਚ ਗਈ, ਸਹੁਰਾ ਘਰ ਦੇ ਵਿੱਚ ਕੁੜੀ ਗਈ ਤੇ ਉੱਥੇ ਟੱਬਰ ਦੇ ਜੀਆਂ ਨੂੰ ਲੱਗਾ ਪਤਾ ਵੀ ਭਾਈ ਕੁਝ ਨਾ ਕੁਝ ਗਲਤ ਆ। ਉਹਨਾਂ ਨੇ ਟੈਸਟ ਕਰਵਾਇਆ, ਉਹ ਵਿੱਚੋਂ ਏਡਜ਼ ਪੋਜ਼ਿਟਿਵ ਨਿਕਲੀ ਆ, ਉਹਨੂੰ HIV ਆ। ਜਦੋਂ ਹੁਣ ਇਸ ਗੱਲ ਦਾ ਰੌਲਾ ਪੈ ਗਿਆ ਤੇ ਮੁੰਡੇ ਵਾਲਿਆਂ ਨੇ ਕੀਤਾ ਫੋਨ ਵਿਚੋਲਣ ਨੂੰ, ਤੇ ਵਿਚੋਲਣ ਭਾਈ ਮੁੰਡੇ ਵਾਲਿਆਂ ਦੇ ਗਲ ਪੈ ਗਈ। ਉਹ ਕਹਿੰਦੀ ਵੀ ਭਾਈ ਤੁਸੀਂ ਜੋ ਕਰਨਾ ਕਰ ਲਓ, ਤੁਹਾਨੂੰ ਪਤਾ ਨਹੀਂ ਵੀ ਫਿਰ ਜਦੋਂ ਕੁੜੀ ਦਾ ਮਾਮਲਾ ਹੋਵੇ ਤੇ ਬਾਅਦ ਦੇ ਵਿੱਚ ਬਣਦਾ ਕੀ ਹੁੰਦਾ। ਜਿਹੜਾ ਤੁਸੀਂ ਸੋਨਾ ਪਾਇਆ ਕੁੜੀ ਨੂੰ ਉਹ ਵੀ ਨਹੀਂ ਮੋੜਨਾ, ਜੋ ਤੁਸੀਂ ਸ਼ਗਨ ਦਿੱਤਾ ਉਹ ਵੀ ਨਹੀਂ ਮੋੜਨਾ, ਤੇ ਤੁਹਾਡੇ ਕੋਲੋਂ ਅਸੀਂ ਇੰਨੇ ਪੈਸੇ ਵੀ ਲਵਾਂਗੇ। ਲਓ ਜੀ, ਇਸ ਗੱਲ ਦੇ ਉੱਤੇ ਰੌਲਾ ਪੈ ਗਿਆ ਤੇ ਚਲੋ ਹੁਣ ਇਸ ਗੱਲ ਦੇ ਤੜਕ ਹੋ ਕੇ ਟੁੱਟਣ ਦੀਆਂ ਖਬਰਾਂ ਆ ਗਈਆਂ ਵੀ ਉਹ ਜਿਹੜੇ ਮੁੰਡੇ ਵਾਲੇ ਆ ਉਹ ਕੁੜੀ ਛੱਡ ਗਏ ਆ ਤੇ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਖਹਿੜਾ ਛੁੱਟ ਗਿਆ ਹੋਊਗਾ। ਇਹ ਵੀ ਗੱਲ ਕਹੀ ਗਈ ਧਮਕਾ ਕੇ ਵੀ ਤੈਨੂੰ ਪਤਾ ਨਹੀਂ ਵੀ ਕੁੜੀ ਵਾਲਾ ਕੇਸ ਕਿੰਨਾ ਗੰਭੀਰ ਹੁੰਦਾ, ਜੇ ਤੂੰ ਕਿਸੇ ਦੇ ਕੋਲੇ ਗੱਲ ਕੀਤੀ, ਮੁੰਡੇ ਵਾਲਿਆਂ ਨੂੰ ਕਿਹਾ ਗਿਆ ਵੀ ਜੇ ਤੁਸੀਂ ਕਿਸੇ ਕੋਲੇ ਗੱਲ ਕੀਤੀ ਫਿਰ ਤੁਹਾਡੇ ਪੜ੍ਹਨੇ ਪੈ ਜਾਣੇ ਆ, ਤੇ ਫਿਰ ਭਾਈ ਆਪਦਾ ਪੜ੍ਹਿਆ ਵਿਚਾਰ ਲਓ। ਤੇ ਮੁੰਡੇ ਵਾਲਿਆਂ ਨੇ ਕਿਤੇ ਸ਼ਿਕਾਇਤ ਨਹੀਂ ਕੀਤੀ। ਹਿਮਾਚਲ ਪ੍ਰਦੇਸ਼ ਦੇ ਵਿੱਚ ਉਹ ਬਰੰਗ ਚਿੱਠੀ ਵਾਂਗੂ ਵਾਪਸ ਮੁੜ ਗਏ ਆ, ਕੁੜੀ ਨੂੰ ਇੱਥੇ ਛੱਡ ਗਏ ਆ। ਯਾਨੀ ਕਿ ਭਾਈ ਠੱਗਣ ਦਾ ਤਰੀਕਾ ਇੱਕ ਇਹ ਵੀ ਬਣ ਗਿਆ। ਵਿਆਹ ਵੈਸੇ ਵੀ ਅੱਜਕੱਲ੍ਹ ਬਹੁਤੀਆਂ ਥਾਵਾਂ ਤੇ ਭਾਵੇਂ ਵਿਦੇਸ਼ਾਂ ਦੇ ਵਿੱਚ ਜਾਣ ਦੇ ਨਾਂ ਤੇ ਹੋਵੇ, ਭਾਵੇਂ ਆਈਲੈਟਸ ਦੀ ਗੱਲ ਕਰ ਲਓ, ਅੱਜਕੱਲ੍ਹ ਤਾਂ ਬਹੁਤੀਆਂ ਥਾਵਾਂ ਤੇ ਧੰਦਾ ਹੀ ਆ। ਆ ਮੈਰਿਜ ਬਿਊਰੋ ਵੀ ਕੁਝ ਕੁ ਐਸੇ ਆ ਜਿਹੜੇ ਕਿ ਧੰਦੇ ਵਾਂਗੂ ਕਰਦੇ ਆ ਵੀ ਭਾਈ ਜੇਕਰ ਫਲਾਣੇ ਦੇਸ਼ ਦਾ ਮੁੰਡਾ ਜਾਂ ਕੁੜੀ ਚਾਹੀਦੀ ਇੰਨੇ ਪੈਸੇ ਲਵਾਂਗੇ, ਵਿੱਚ ਇੰਨੀਆਂ ਛਾਪਾਂ ਛੱਲੇ ਲਵਾਂਗੇ। ਪਰ ਆਹ ਵੀ ਗੱਲ ਆ ਗਈ ਹੈ ਭਾਈ ਬਈ ਏਡਜ਼ ਵਾਲੀ ਕੁੜੀ ਜਾਂ ਨਸ਼ਾ ਤੋਂ ਪੀੜਤ ਕੁੜੀ ਆ, ਜਿਹੜੀ ਨਸ਼ੇ ਦੀ ਪੱਟੀ ਵੀ ਕੁੜੀ ਆ, ਉਹ ਕਿਸੇ ਨਾ ਕਿਸੇ ਦੇ ਲੜ ਲਾ ਦਿਓ, ਉੱਥੇ ਵਸਣਾ ਤਾਂ ਉਹਨੇ ਹੈ ਨਹੀਂਗਾ। ਮਹੀਨੇ ਬਾਅਦ, 2 ਮਹੀਨੇ ਬਾਅਦ, 10 ਦਿਨਾਂ ਬਾਅਦ ਜਦੋਂ ਰੌਲਾ ਪੈ ਗਿਆ ਤੇ ਫਿਰ ਇਹ ਗੱਲ ਕਹਿ ਕੇ ਵੀ ਭਾਈ ਤਲਾਕ ਕਰਵਾ ਦਿੰਦੇ ਆ, ਜੇ ਸੈਪਰੇਟ ਹੋਣਾ ਤੁਸੀਂ ਅੱਡੋ ਅੱਡ ਹੋਣਾ ਤੇ 10 ਲੱਖ ਲਵਾਂਗੇ, 5 ਲੱਖ ਲਵਾਂਗੇ, ਤੇ ਬਾਅਦ ਦੇ ਵਿੱਚ ਪੈਸੇ ਵੰਡ ਲਏ ਜਾਂਦੇ। ਇਹ ਵੀ ਇੱਕ ਧੰਦਾ ਬਣ ਗਿਆ। ਸੋ ਪੰਜਾਬ ਦੇ ਵਿੱਚ ਬਹੁਤ ਕੁਝ ਐਸਾ ਹੋ ਰਿਹਾ ਜਿਹਦੇ ਬਾਰੇ ਖਬਰਾਂ ਜਦੋਂ ਆਉਂਦੀਆਂ ਤੇ ਕਾਲਜਾ ਮੂੰਹ ਨੂੰ ਆਉਂਦਾ ਵੀ ਯਾਰ ਬੰਦਾ ਯਕੀਨ ਕਿਹਦੇ ਉੱਤੇ ਕਰੂਗਾ।
ਕਿਹਦੇ ਉੱਤੇ ਆਪਾਂ ਭਰੋਸਾ ਕਰ ਸਕਦੇ ਹਾਂ? ਪੈਰ ਪੈਰ ਤੇ ਨਸ਼ੇ ਦੀ ਹੱਟੀ ਆ, ਪੈਰ ਪੈਰ ਤੇ ਧੋਖਾ। ਬਾਹਰੋਂ ਆਏ ਇਹ ਗੱਲ ਕਹਿੰਦੇ ਭਾਈ, ਵਿਦੇਸ਼ਾਂ ਦੇ ਵਿੱਚੋਂ ਆਏ ਭੈਣਾਂ ਵੀਰ ਵੀ ਭਾਈ ਸਾਡੇ ਨਾਲ ਧੋਖਾ ਹੋ ਗਿਆ। ਇੱਥੋਂ ਵਾਲੇ ਆਪ ਇਹ ਗੱਲ ਕਹਿੰਦੇ ਭਾਈ ਸਾਡੇ ਨਾਲ ਧੋਖਾ ਹੋ ਗਿਆ। ਪੁਲਿਸ ਇਹ ਗੱਲ ਕਹਿੰਦੀ ਵੀ ਕੇਸ ਇੰਨੇ, ਅਸੀਂ ਕਿਹਦੇ ਕਿਹਦੇ ਨਾਲ ਮਸਲਾ ਹੱਲ ਕਰੀਏ, ਇਹ ਵੀ ਗੱਲ ਹੈਗੀ ਆ। ਪਰ ਭਾਈ ਬਚਣ ਦੀ ਲੋੜ ਆ। ਮੇਰੀ ਪੰਜਾਬ ਦੀ ਜਵਾਨੀ ਨੂੰ ਇੱਕ ਬੇਨਤੀ ਆ ਵੀ ਦੇਖੋ, ਤੁਸੀਂ ਬੜੇ ਮਿਹਨਤੀ ਆ, ਤੁਹਾਡੇ ਤੇ ਸਾਨੂੰ ਸਤਿਕਾਰ ਵੀ ਆ, ਤੁਹਾਡੇ ਤੇ ਮਾਣ ਵੀ ਆ, ਪਰ ਜੇ ਤੁਹਾਨੂੰ ਆਪਦੀ ਮਾਂ, ਆਪਦੀ ਭੈਣ, ਆਪਣਾ ਬਾਪੂ, ਆਪਣਾ ਟੱਬਰ ਨਹੀਂ ਦਿਸਦਾ, ਜੇ ਸਿਰ ਦੇ ਉੱਤੇ ਚੜ੍ਹਿਆ ਕਰਜ਼ਾ ਹੋਇਆ ਨਹੀਂ ਦਿਸਦਾ, ਤੇ ਫਿਰ ਭਾਈ ਤੁਸੀਂ ਕਿਵੇਂ ਪੰਜਾਬ ਦੀ ਰਾਖੀ, ਕਿਵੇਂ ਪਿੰਡ ਦੀ ਰਾਖੀ, ਕਿਵੇਂ ਪੈਲੀ ਦੀ ਰਾਖੀ ਕਰੋਗੇ? ਜਦੋਂ ਤੁਹਾਨੂੰ ਆਪਣਾ ਘਰ ਨਹੀਂ ਦਿਸਦਾ, ਤੁਸੀਂ ਪੰਜਾਬ ਦੀ ਰਾਖੀ ਕੀ ਕਰਨੀ ਆ? ਤੁਹਾਡਾ ਪੰਜਾਬ ਦੇ ਪ੍ਰਤੀ ਕੀ ਯੋਗਦਾਨ ਹੋ ਸਕਦਾ? ਸੋ ਸੋਚਣ ਵਿਚਾਰਨ ਵਾਲੀ ਗੱਲ ਇਹ ਆ ਕਿ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਕਿਵੇਂ ਨਿਭਾਈਏ, ਸਾਡੇ ਹਿੱਸੇ ਦੇ ਵਿੱਚ ਕਿਹੜੇ-ਕਿਹੜੇ ਫਰਜ਼ ਆਉਂਦੇ ਆ। ਕਿਸੇ ਪੁਲਿਸ ਦੇ ਵੱਲੋਂ ਚਿੱਟਾ ਨਹੀਂ ਮੁਕਾਇਆ ਜਾ ਸਕਦਾ, ਕੋਈ ਪੁਲਿਸ ਹੈਰੋਇਨ ਖਤਮ ਨਹੀਂ ਕਰ ਸਕਦੀ, ਕੋਈ ਗਾਂਜਾ ਨਹੀਂ ਖਤਮ ਕਰ ਸਕਦੀ, ਕੋਈ ਪੋਸਤ ਨਹੀਂ ਖਤਮ ਕਰ ਸਕਦੀ, ਜਿੰਨੀ ਦੇਰ ਤੱਕ ਸਾਡੇ ਆਪਣੇ ਨੇਕ ਇਰਾਦੇ ਨਹੀਂ ਹੋਣਗੇ। ਆਜੋ ਆਪਾਂ ਆਪੋ ਆਪਣੀ ਜ਼ਿੰਮੇਵਾਰੀ ਵੀ ਚੱਕੀਏ। ਉਹ ਸਰਕਾਰੀ ਨੀਤੀਆਂ ਹੈਗੀਆਂ, ਉਹਨਾਂ ਨੇ ਕੁਝ ਕਰਨਾ ਨਹੀਂ ਕਰਨਾ, ਇਹ ਪਰੇ ਦੀ ਗੱਲ ਆ, ਬਾਅਦ ਦੀ ਗੱਲ ਆ। ਪਹਿਲਾਂ ਆਪਣੇ ਨਿੱਜੀ ਤੌਰ ਤੇ ਫਰਜ਼ ਆ, ਆਪਦੇ ਟੱਬਰ ਦੇ ਲਈ, ਆਪਦੇ ਪਿੰਡ ਦੇ ਲਈ, ਆਪਦੇ ਸਮਾਜ ਦੇ ਲਈ, ਆਪਣੇ ਆਪ ਦੇ ਲਈ।